ਚੇਅਰਮੈਨ ਦੀਪਕ ਸੂਦ ਮੁਰਦਾਬਾਦ! ਚੇਅਰਮੈਨ ਦੀਪਕ ਸੂਦ ਮੁਰਦਾਬਾਦ! ਸਾਡੇ ਹੱਕ, ਸਾਡੇ ਹੱਕ! ਬੋਲੇ ਸੋ ਨਿਹਾਲ! ਚੇਅਰਮੈਨ ਦੀਪਕ ਸੂਦ ਮੁਰਦਾਬਾਦ! ਚੇਅਰਮੈਨ ਦੀਪਕ ਸੂਦ ਮੁਰਦਾਬਾਦ! ਸਾਡੇ ਹੱਕ, ਸਾਡੇ ਹੱਕ! ਅਸੀਂ ਕੰਮ ਸੈਕਟਰੀ ਕੋਲ ਆਏ ਆ, ਇਹ ਤਾਂ ਹਰ ਗੱਲ ਦੇ ਵਿੱਚ ਟੰਗ, ਹਰ ਗੱਲ ਦੇ ਵਿੱਚ ਟੰਗ, ਹਰ ਗੱਲ ਦੇ ਵਿੱਚ ਟੰਗ।
ਜਿੰਨੀ ਗੱਲਾਂ ਰੱਖੀਆਂ, ਸਾਰੇ ਆੜ੍ਹਤੀ ਭਰਾਵਾਂ ਮੂਹਰੇ, ਸਾਰੇ ਕਿਸਾਨ ਭਰਾਵਾਂ ਮੂਹਰੇ ਗੱਲ ਕਲੀਅਰ ਕੀਤੀ ਹੈਗੀ ਆ। ਆ ਵੀ ਖੜਾ, ਮੈਂ ਵੀ ਖੜਾ, ਮੈਂ ਕਹਿੰਦਾ ਮੈਂ ਝੂਠਾ? ਇਹ ਗੁਰਦੁਆਰੇ ਚੜ੍ਹ ਕੇ ਕਹਿੰਦੇ ਮੈਂ ਸੜਕ ਤੇ ਕਣਕ ਗੇਰਨ ਨਹੀਂ ਗਈ।
ਸਾਨੂੰ ਮਾਲ ਗੇਰ ਦੇਣਾ, ਨਹੀਂ ਗੇਰਨਾ।
ਸਰ, ਗੱਲ ਏਦਾਂ, ਤੁਸੀਂ ਸੜਕ ਤੇ ਹੀ ਗੇਰ ਲਓ, ਜਿੱਥੇ ਫੜੀਆਂ ਉਹਨਾਂ ਨੇ ਉੱਥੇ।
ਫੜੀਆਂ ਕਿਉਂ ਲਾਉਂਦੇ ਬੰਦੇ? ਜ਼ਿਮੀਂਦਾਰ ਦਾ ਫੜ।
ਸੋ ਗੱਲ ਏਦਾਂ, ਉਹ ਮੈਂ ਫੜਿਆ ਚਾਰਾ ਮੰਡੀ ਦਾ, ਸਬਜ਼ੀ ਮੰਡੀ ਦਾ।
ਜਾਂ ਤਾਂ ਸਾਰੀ ਮੰਡੀ ਖਾਲੀ ਹੋਵੇ।
ਗੱਲ ਏਦਾਂ, ਅਸੀਂ ਸਾਰੇ ਭਰਾਵਾਂ ਨੇ ਦੇਖਣਾ ਹੈਗਾ।
ਸਾਡੇ ਚਲਾਵੇ। ਅਸੀਂ ਜ਼ਿਮੀਂਦਾਰ ਦੀ ਫੜੀਆਂ ਲੱਗੂਗੀਆਂ।
ਵੀਰ ਜੀ, ਤੁਸੀਂ ਮੇਰੇ ਦਫ਼ਤਰ ਦੇ ਮੂਹਰੇ ਗੇਰ ਲਿਓ, ਮੇਰਾ ਰਸਤਾ ਬੰਦ ਕਰੋ, ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ।
ਫਸਲ ਸੁੱਟਣ ਵਾਸਤੇ ਜਗ੍ਹਾ ਨਹੀਂ ਨਾ।
ਗੇਰ ਦਿਓ।
ਉਹ ਤਹਿਸੀਲ 'ਚ ਵੀ ਗੇਰ ਸਕਦਾ।
ਗੇਰ ਦਿਓ, ਅਸੀਂ ਤਾਂ ਕਹਿ ਹੀ ਰਹੇ ਹਾਂ।
ਉਹ ਪਾਰਕਿੰਗ ਵਿੱਚ ਵੀ ਗੇਰ ਸਕਦਾ।
ਅਸੀਂ ਤਾਂ ਕਹਿੰਦੇ ਮੰਡੀ ਗੇਰ ਲਓ।
ਵੀ ਗੇਰ ਸਕਦਾ।
ਮਾਰਕੀਟ ਕਮੇਟੀ ਦੇ ਦਫ਼ਤਰ ਵਿੱਚ ਅੱਜ ਉਸ ਵੇਲੇ ਸਵੇਰੇ ਮਾਹੌਲ ਤਣਾਅਪੂਰਨ ਹੋ ਗਿਆ, ਜਦੋਂ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਦਵਿੰਦਰ ਸਿੰਘ ਬੈਦਵਾਨ ਨੇ ਸਾਥੀ ਆੜ੍ਹਤੀਆਂ ਦੇ ਨਾਲ ਪਹੁੰਚ ਕੇ ਚੇਅਰਮੈਨ ਦੀਪਕ ਸੂਦ ਦੇ ਉੱਤੇ ਤੰਗ ਪਰੇਸ਼ਾਨ ਕਰਨ ਦੇ ਆਰੋਪ ਲਾਉਂਦੇ ਹੋਏ ਨਾਅਰੇਬਾਜ਼ੀ ਸ਼ੁਰੂ ਕਰਤੀ। ਚੇਅਰਮੈਨ ਮਾਰਕੀਟ ਕਮੇਟੀ ਦੀਪਕ ਸੂਦ ਨੇ ਕੁਝ ਦੁਕਾਨਦਾਰਾਂ ਦੇ ਕੰਡੇ ਚੈੱਕ ਕਰਨ ਤੇ ਤੋਲ ਵਿੱਚ ਫਰਕ ਆਉਣ ਦੇ ਉੱਤੇ ਕਿਹਾ ਕਿ ਮੈਂ ਕਿਸਾਨਾਂ ਨਾਲ ਧੱਕੇਸ਼ਾਹੀ ਨਹੀਂ ਹੋਣ ਦਿਆਂਗਾ। ਅਨਾਜ ਮੰਡੀ ਦਾ ਪ੍ਰਧਾਨ ਅਤੇ ਮਾਰਕੀਟ ਕਮੇਟੀ ਦਾ ਚੇਅਰਮੈਨ ਦੋਨੇ ਆਮ ਆਦਮੀ ਪਾਰਟੀ ਦੇ ਹੋਣ ਤੋਂ ਬਾਅਦ ਵੀ ਆਪਸ ਵਿੱਚ ਤੂੰ ਤੂੰ ਮੈਂ ਮੈਂ ਦੇ ਵਿੱਚ ਧੱਕਾ ਮੁੱਕੀ ਤੱਕ ਵੀ ਜਾ ਪਹੁੰਚੀ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਦਵਿੰਦਰ ਵੈਦ ਨੇ ਦੱਸਿਆ।
ਮੇਰਾ ਨਾਮ ਦਵਿੰਦਰ ਸਿੰਘ ਹੈ, ਅਨਾਜ ਮੰਡੀ ਤੋਂ ਮੈਂ ਪ੍ਰੈਜ਼ੀਡੈਂਟ ਹੈ। ਦੂਜੀ ਵਾਰੀ ਪ੍ਰਧਾਨ ਬਣਿਆ। ਮੇਰੇ ਭਾਈਚਾਰੇ ਨੇ ਮੈਨੂੰ ਸੇਵਾ ਦਈ ਹੈ, ਇਹਨਾਂ ਨੂੰ ਵੀ ਲੋਕਾਂ ਨੇ ਸੇਵਾ ਦਈ ਹੈ। ਮਿਲਣ ਦਾ ਸਮਾਂ, ਤੁਸੀਂ ਘੰਟੇ ਤੱਕ ਆ ਜਾਓ, ਤੁਸੀਂ 2 ਘੰਟੇ ਤੱਕ ਆ ਜਾਓ। ਤੁਸੀਂ ਮੇਰੀ ਦੁਕਾਨ 'ਚ ਤਾਂ ਦੇਖੋ ਜਾ ਕੇ, 50 ਬੰਦੇ ਬੈਠੇ ਆ, 50। ਕਦੇ ਕਿਸੇ ਨੂੰ ਰੋਕਿਆ? ਸਿੱਧੇ ਅੰਦਰ ਜਾਂਦੇ ਆ ਬਿਨਾਂ ਪਰਚੀ ਤੋਂ। ਇਹਦੇ ਨਾਲੋਂ ਵੱਡਾ ਅਹੁਦਾ ਤਾਂ ਮੇਰੇ ਕੋਲ ਹੈ, ਇਹ ਕਿਆ ਸਮਝਦਾ ਆਪਣੇ ਆਪ ਨੂੰ?
ਕੀ ਮੁਸ਼ਕਲ ਆ ਰਹੀ ਸਾਨੂੰ?
ਜਿੰਨਾ ਤੰਗ ਕਰਿਆ ਜਾ ਰਿਹਾ ਸਬਜ਼ੀ ਮੰਡੀ ਦੇ ਆੜ੍ਹਤੀ, ਅਨਾਜ ਮੰਡੀ ਦੇ ਆੜ੍ਹਤੀ, ਇਹ ਸਾਨੂੰ ਸਮਝਦਾ ਚੋਰ। ਆਪ ਬਣਿਆ ਵਾ ਬਹੁਤ ਜ਼ਿਆਦਾ ਸਾਧ, ਸਾਨੂੰ ਚੋਰ ਸਮਝਦਾ ਇਹ। ਕੰਡਾ ਚੈੱਕ ਕਰਿਆ ਜਿਹੜੇ ਬੰਦੇ ਦਾ, ਜੇ ਉਹਦਾ ਵਜ਼ਨ ਵਧਿਆ ਤਾਂ ਉਹ ਪ੍ਰਾਈਵੇਟ ਆਪਣੀ ਕਣਕ ਨੂੰ ਸਾਫ਼ ਕਰਾ ਕੇ ਲਿਜਾ ਰਿਹਾ ਤਾ ਬੰਦਾ 60 ਨੰਬਰ ਤੇ। ਹਾਂ, ਆਪਣੇ ਘਰ ਲਿਜਾ ਰਿਹਾ ਸੀ ਸਾਫ਼ ਕਰਕੇ।
ਜ਼ਿਮੀਂਦਾਰ ਨੇ ਕਿਹਾ ਹੈ।
ਹਾਂ, ਜ਼ਿਮੀਂਦਾਰ ਨੇ ਆਪ ਸਟੇਟਮੈਂਟ ਦਈ ਹੈ ਵੀ ਮੈਂ ਆਪਣੀ ਸਾਫ਼ ਕਰਾ ਕੇ ਕਣਕ ਘਰ ਲੈ ਕੇ ਜਾ ਰਿਹਾ। ਜਿਹੜੇ ਬੰਦੇ ਦਾ ਕੱਲ੍ਹ ਕੰਡਾ ਚੈੱਕ ਕਰਿਆ, ਕਣੀਆਂ ਪੈ ਗਈਆਂ, ਜੂਟ ਦਾ ਬਾਰਦਾਨਾ ਮੱਲੋ ਮੱਲੀ, ਜ਼ਿਆਦਾ ਨਹੀਂ ਜੇ। ਜੇ ਆਪਾਂ ਇੱਕ ਡੱਬਾ ਵੀ ਪਾਣੀ ਦਾ ਗਿਰ ਜਵੇ, ਜ਼ਿਆਦਾ ਨਹੀਂ ਜੇ ਕਿਲੋ ਵਜ਼ਨ ਤਾਂ ਵੱਧ ਜਾਂਦਾ ਕੱਟੇ ਦਾ।
ਉਸ ਕਾਰਨ ਉਹਦਾ 7-800 ਗ੍ਰਾਮ, ਬਿੱਟੂ ਦਾ ਕਿੱਥੇ ਆ ਬਿੱਟੂ? ਉਹਦਾ ਵਜਨ ਵੱਧ ਗਿਆ 7-800 ਗ੍ਰਾਮ। ਕੋਈ ਜ਼ਿਮੀਂਦਾਰ ਨੇ ਇਤਰਾਜ਼ ਨਹੀਂ ਕਰਿਆ। ਇਹ ਜ਼ਿਮੀਂਦਾਰਾਂ ਦਾ ਸਾਡਾ 9 ਮਾਸ ਦਾ ਰਿਸ਼ਤਾ ਖਰਾਬ ਕਰਨਾ ਚਾਹੁੰਦਾ ਇੱਥੇ ਬੈਠ ਕੇ। ਇਹ ਕੰਮ ਮੰਡੀ ਦੇ ਕੋਈ ਨਹੀਂ ਕਰਦਾ, ਇਹ ਆਪ ਦੇ ਕੋਈ ਬਿਜ਼ਨਸ ਦੇ ਕੰਮ ਕਰ ਰਿਹਾ, ਕੋਈ ਗੋਬਿੰਦਗੜ੍ਹ ਦਾ ਕੰਮ ਕਰ ਰਿਹਾ। ਸਾਡਾ ਕੰਮ ਦੇ ਵਿੱਚ ਇਹ ਰੋਕ ਲਾ ਰਿਹਾ। ਸਾਡਾ ਹੱਲੇ ਹੱਲ ਹੈ, ਮਾਰਕੀਟ ਕਮੇਟੀ ਦਾ ਸਕੱਤਰ ਸਾਡੇ ਨਾਲ ਅਟੈਚ ਹੈ, ਉਹੀ ਸਾਡਾ ਕੰਮ ਕਰੂਗਾ। ਅਸੀਂ ਕਿਸੇ ਹੋਰ ਬੰਦੇ ਨੂੰ ਨਹੀਂ ਜਾਣਦੇ। ਬਾਕੀ ਆੜਤੀ ਵੀਰਾਂ ਨੂੰ ਮੈਂ ਅਪੀਲ ਕਰਦਾ, ਤੁਸੀਂ ਕਿਸੇ ਨੇ ਮਾਰਕੀਟ ਕਮੇਟੀ ਨਹੀਂ ਆਣਾ, ਮੈਂ ਬੈਠਿਆ ਉਰੇ, ਮੈਨੂੰ ਫੋਨ ਕਰੋ, ਅਸੀਂ ਆਪੇ ਕਰਾਵਾਂਗੇ ਕੰਮ।
ਸਰ, ਗੱਲ ਇਦਾਂ ਹੈਗੀ ਹੈ, ਕੱਲ ਔਰ ਪਰਸੋਂ, ਅੱਜ ਐਤਵਾਰ ਹੈ, ਸ਼ਨੀਵਾਰ ਔਰ ਸ਼ੁੱਕਰਵਾਰ ਡਿਪਾਰਟਮੈਂਟ ਦੇ ਦੋ ਬੰਦੇ ਗਏ ਸੀਗੇ, ਸੁਪਰਵਾਈਜ਼ਰ ਔਰ ਸੈਕਟਰੀ। ਉਹਨਾਂ ਨੇ ਪਰਸੋਂ ਦੋ ਦੁਕਾਨਾਂ ਚੈੱਕ ਕੀਤੀਆਂ। ਦੋ ਦੁਕਾਨਾਂ ਦੇ ਵਿੱਚੋਂ ਇੱਕ ਦੇ 500 ਗ੍ਰਾਮ ਦਾ ਤੇ ਇੱਕ ਦੇ 1.25 ਕਿਲੋ ਦਾ ਫਰਕ ਸੀਗਾ। ਉਸ ਤੋਂ ਬਾਅਦ ਕੱਲ ਫਿਰ ਦੁਬਾਰਾ ਚੈਕਿੰਗ ਕੀਤੀ ਗਈ, ਉਹਦੇ 'ਚ ਇੱਕ ਦੁਕਾਨ ਫੜੀ ਗਈ, ਜਿਹਦੇ 1.25 ਕਿਲੋ ਫਰਕ ਸੀਗਾ। ਸੈਕਟਰੀ ਸਾਹਿਬ ਵੱਲੋਂ ਉਹਨਾਂ ਨੂੰ ਆਰਡਰ ਕੀਤਾ ਗਿਆ ਕਿ ਆਪਣੀ ਜਿਹੜੀਆਂ ਬੁੱਕਸ ਹੈਗੀਆਂ ਨੇ, ਕਿੰਨਾ ਮਾਲ ਤੁਸੀਂ ਆੜਤ ਜ਼ਿਮੀਂਦਾਰ ਦਾ ਤੋਲਿਆ ਹੈਗਾ, ਲੈ ਕੇ ਸਾਡੇ ਕੋਲ ਆ ਜਾਓ। ਪਹਿਲੀ ਗੱਲ ਇਹ ਜੀ। ਦੂਜੀ ਗੱਲ ਇਹ ਕਹਿ ਰਹੇ ਹੈ ਕਿ ਸਾਨੂੰ ਜਿਹੜੀ ਕਣਕ ਗੇਰਨ ਨਹੀਂ ਦਿੱਤੀ ਜਾ ਰਹੀ। ਸਾਡੇ ਕਿਸਾਨ ਭਰਾ ਹੈਗੇ ਆ, ਅਸੀਂ ਇਹਨਾਂ ਦੀ ਸੇਵਾ 'ਚ ਬੈਠੇ ਹਾਂ। ਕੋਈ ਵੀ ਚੇਅਰਮੈਨ ਇੰਨਾ ਟਾਈਮ ਨਹੀਂ ਦਿੰਦਾ ਜਿੰਨਾ ਮੈਂ ਦਿੰਦਾ ਹੈਗਾ। ਮੇਰਾ ਪ੍ਰੋਪਰ ਰੋਜ਼ ਟਾਈਮ ਲਿਖਿਆ ਜਾਂਦਾ ਹੈਗਾ। ਤੁਹਾਨੂੰ ਪੱਤਰਕਾਰ ਭਰਾਵਾਂ ਨੂੰ ਵੀ ਪਤਾ, ਸਾਰੇ ਸ਼ਹਿਰ ਨੂੰ ਵੀ ਪਤਾ ਹੈਗਾ। ਰੋਜ਼ ਹੀ ਮੈਸੇਜ ਪੈਂਦਾ ਹੈ ਕਿ ਮੈਂ 2 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਬੈਠੂੰਗਾ। ਕਿਸੇ ਨੂੰ ਕੋਈ ਮਨਾ ਨਹੀਂ ਕੀਤਾ ਜਾਂਦਾ। ਇੱਕ ਰਜਿਸਟਰ ਲੱਗਿਆ ਹੋਇਆ ਜ਼ਰੂਰ ਹੈਗਾ। ਦੇਖੋ, ਕੋਈ ਆਂਦਾ ਹੈਗਾ, ਕੀ ਕੰਮ ਆਇਆ ਹੈਗਾ, ਬੰਦਾ ਅੰਦਰ ਕਿਵੇਂ ਬੈਠਾ ਮੀਟਿੰਗ ਕਰ ਰਿਹਾ ਹੁੰਦਾ, ਦੋ ਬੰਦੇ ਹੋਰ ਫਾਲਤੂ ਬੈਠੇ ਹੁੰਦੇ ਨੇ। ਬੰਦਾ ਹਰ ਬੰਦੇ ਨਹੀਂ ਮਿਲ ਸਕਦਾ, ਕਹਿੰਦਾ ਸਰ ਤੁਸੀਂ ਆਪਣਾ ਨਾਮ ਤੇ ਫੋਨ ਨੰਬਰ ਦੇ ਦਿਓ, 5 ਮਿੰਟ ਬੈਠੋ। ਉੱਥੇ ਗੈਸਟ ਰੂਮ ਬਣਾਇਆ ਹੋਇਆ ਹੈਗਾ, ਏਸੀ ਲੱਗਿਆ, ਚਾਹ ਪਾਣੀ ਅਰੇਂਜਮੈਂਟ ਕੀਤਾ ਗਿਆ। 5 ਮਿੰਟ ਬੈਠੋ, ਫ੍ਰੀ ਹੁੰਦੇ ਆ, ਉਹਨਾਂ ਨੂੰ ਬੁਲਾ ਦਿੰਦੇ ਆ। ਹਰ ਬੰਦੇ ਨੂੰ ਬੁਲਾਇਆ ਜਾਂਦਾ ਹੈ, ਚਾਹੇ ਸਬਜ਼ੀ ਮੰਡੀ ਦਾ ਹੈ, ਚਾਹੇ ਆੜਤੀ ਹੈ। ਇਸ ਤੋਂ ਇਲਾਵਾ ਜੇ ਸ਼ਹਿਰ ਦਾ ਵੀ ਕੋਈ ਸਾਡਾ ਨਿਵਾਸੀ ਮੇਰੇ ਕੋਲ ਆਂਦਾ ਹੈ, ਸ਼ਹਿਰ ਦਾ ਮੇਰਾ ਆਂਦਾ ਹੈਗਾ, ਉਹਦੇ ਵਾਸਤੇ ਮੋਸਟ welcome ਹੈ। ਮੈਂ ਜਿਹੜੀ ਪੋਸਟ ਪਾਉਂਦਾ ਉਸ 'ਚ ਲਿਖਦਾ ਕਿ ਸ਼ਹਿਰ ਨੂੰ ਪ੍ਰੋਬਲਮ ਕਿਸੇ ਵੀ ਤਰ੍ਹਾਂ, ਕਿਸੇ ਵੀ ਬੰਦੇ ਨੂੰ ਕੋਈ ਪ੍ਰੋਬਲਮ ਹੋਵੇ ਤੇ ਮੈਨੂੰ ਆ ਕੇ ਮਿਲ ਸਕਦਾ ਹੈਗਾ। ਸਰਕਾਰ ਨੇ ਜ਼ਿੰਮੇਵਾਰੀ ਦਿੱਤੀ ਹੈਗੀ ਹੈ, ਸ਼ਹਿਰ ਦੀ ਵੀ ਦਿੱਤੀ ਹੈਗੀ ਹੈ, ਮੰਡੀ ਦੀ ਵੀ ਦਿੱਤੀ ਹੈਗੀ ਹੈ। ਅਸੀਂ ਘਰ ਘਰ ਜਾ ਕੇ ਵੋਟਾਂ ਮੰਗੀਆਂ ਹੈਗੀਆਂ ਨੇ। ਵੋਟਾਂ ਮੰਗਣ ਨਾਲ ਕਲੀਅਰ, ਤੁਸੀਂ ਸਾਨੂੰ ਵੋਟਾਂ ਪਾ ਕੇ ਸਾਡੀ ਸਰਕਾਰ ਬਣਾਈ ਹੈ। ਤੁਹਾਡੇ ਵੋਟਾਂ ਦੇ ਕਾਰਨ, ਤੁਹਾਡੀ ਸਰਕਾਰ ਦੇ ਕਾਰਨ ਅੱਜ ਮੈਨੂੰ ਕੁਰਸੀ ਮਿਲੀ ਹੈ। ਮੇਰਾ ਫਰਜ਼ ਬਣਦਾ ਹੈ ਕਿ ਮੈਂ ਤੁਹਾਡੀ ਸੇਵਾ ਕਰਾਂ। ਉਸ ਤੋਂ ਬਾਅਦ ਇਹ ਗੱਲ ਕਰਦੇ ਹੈਗੇ ਜੀ ਮਾਲ ਗਿਰਨ ਦੀ। ਅੱਜ ਇਹਨਾਂ ਨੇ ਚਾਰਾ ਮੰਡੀ ਦੇ ਬਾਹਰਲੇ ਪਾਸੇ, ਚਾਰਾ ਮੰਡੀ ਦੇ ਅੰਦਰ ਜੱਦੋ ਜਹਿਦ ਨਾਲ ਉਹ ਟਰੱਕ ਮੈਂ ਖੜ ਕੇ ਉੱਥੋਂ ਖਾਲੀ ਕਰਵਾਏ, ਉੱਥੇ ਸਾਰੀ ਸਾਫ਼ ਸਫਾਈ ਕਰਾਈ। ਅੱਜ ਇਹਨਾਂ ਨੇ ਉੱਥੇ ਅੰਦਰ ਵੀ ਗੇਰਤੀ ਤੇ ਬਾਹਰ ਵੀ ਗੇਰਤੀ। ਸਾਡੀ ਮੰਡੀ, ਸਬਜ਼ੀ ਮੰਡੀ ਦੇ ਵਿੱਚ ਅੱਜ ਤੋਂ 15-20 ਮਹੀਨਾ ਪਹਿਲਾਂ ਇੰਨਾ ਬੁਰਾ ਹਾਲ ਸੀ, ਉੱਥੋਂ ਕੋਈ ਸਾਈਕਲ ਲੈ ਕੇ ਵੀ ਨਹੀਂ ਲੰਘ ਸਕਦਾ ਸੀਗਾ। ਸਾਰੀ ਮੰਡੀ ਨੂੰ ਸਿੱਧਾ ਕੀਤਾ, ਲਾਈਨਿੰਗ ਕੀਤੀ, ਰੇਹੜੀਆਂ ਸੈੱਟ ਕੀਤੀਆਂ। ਉਸ ਤੋਂ ਬਾਅਦ ਜਿਹੜੀ ਫੜੀਆਂ ਸੜਕ ਤੇ ਬੈਠੇ ਉਹਨਾਂ ਨੂੰ ਅਸੀਂ ਨਕਸ਼ਾ ਬਣਾ ਕੇ ਦਿੱਤਾ ਹੈਗਾ। ਮੈਂ ਤੁਹਾਨੂੰ ਨਕਸ਼ੇ ਦੀ ਕਾਪੀ 2 ਮਿੰਟ ਦੇ, ਮੇਰੇ ਕੋਲ ਲੱਭ ਨਹੀਂ ਰਹੀ ਹੈਗੀ। ਨਕਸ਼ੇ ਵਿੱਚ ਦਿੱਤਾ ਕਿ ਇੱਕ ਸਾਈਡ ਤੇ ਰੇਹੜੀਆਂ ਲਾ ਲਓ, ਜਿਹੜੇ ਆਮ ਸ਼ਹਿਰ ਵਾਸੀ ਹੈਗੇ ਉਹਨਾਂ ਨੂੰ ਕੋਈ ਦਿੱਕਤ ਨਾ ਹੋਵੇ। ਅੱਜ ਇਹਨਾਂ ਨੇ ਉੱਥੇ ਕਣਕ ਗੇਰ ਲਈ। ਕਣਕ ਗੇਰ ਕੇ ਮੈਨੂੰ ਇਹਨਾਂ ਦਾ ਫੋਨ ਆਇਆ, ਕਹਿੰਦੇ ਮਿਲਣਾ ਹੈਗਾ। ਮੈਂ ਕਿਹਾ ਕੋਈ ਗੱਲ ਨਹੀਂ ਜੀ ਆਇਆਂ ਨੂੰ। ਆ ਗਏ ਜੀ ਮੇਰੇ ਨਾਲ ਆਪਣੇ ਮੰਡੀ ਦੇ ਵਿੱਚ ਹੀ ਮੈਂ ਸੀਗਾ ਸਵੇਰੇ। ਇਹਨਾਂ ਨੇ ਮੇਰੇ ਨਾਲ ਸਾਰੀ ਗੱਲਬਾਤ ਕੀਤੀ। ਮੈਂ ਇਹਨਾਂ ਨੂੰ ਬੇਨਤੀ ਇੱਕੋ ਕੀਤੀ ਹੈਗੀ ਹੈ ਕਿ ਤੁਸੀਂ ਜਿੱਥੇ ਵੀ ਫੜੀਆਂ ਬਣਾ ਰਹੇ ਹੈਗੇ ਉੱਥੇ ਨਾ ਗਿਰੋ, ਚਾਹੇ ਤੁਸੀਂ ਮੇਰੇ ਮੂਹਰੇ ਗਿਰ ਲਓ, ਚਾਹੇ ਸੜਕ ਤੇ ਗਿਰ ਲਓ, ਮੈਨੂੰ ਕੋਈ ਇਤਰਾਜ਼ ਨਹੀਂ ਹੈ। ਉਸ ਤੋਂ ਬਾਅਦ ਮੈਨੂੰ ਸੈਕਟ ਇਹਨਾਂ ਦਾ ਫੋਨ ਆ ਪ੍ਰਧਾਨ ਜੀ ਦਾ, ਕਹਿੰਦੇ ਤੇਰੇ ਵਰਗੇ 36 ਚੇਅਰਮੈਨ ਆਏ ਤੇ 36 ਗਏ, ਤੂੰ ਸਮਝਦਾ ਕੀ ਆ ਆਪਣੇ ਆਪ ਨੂੰ? ਅਸੀਂ ਤਾਂ ਜਿੱਥੇ ਗੇਰਾਂ ਗੇਰਾਂ, ਜੋ ਤੂੰ ਕਰਨਾ ਕਰ ਲੈ। ਇਹਦੀ ਜਿਹੜੀ ਰਿਕਾਰਡਿੰਗ ਹੈਗੀ ਸੀਐਮ ਸਾਹਿਬ ਤੱਕ ਪਹੁੰਚ ਚੁੱਕੀ ਹੈਗੀ ਹੈ, ਕਲੀਅਰ ਮੇਰੇ ਕੋਲ ਰਿਕਾਰਡਿੰਗ ਹੈਗੀ ਹੈ, ਸਾਰੀ ਗੱਲਾਂ ਉੱਪਰ ਪਹੁੰਚ ਗਈਆਂ ਜੀ। ਉਸ ਤੋਂ ਬਾਅਦ ਤੀਜੀ ਗੱਲ ਕਰ ਰਹੇ ਪ੍ਰਾਈਵੇਟ ਦੀ। ਪ੍ਰਾਈਵੇਟ ਸਚਿਨ ਜੀ, ਕੱਲ ਪ੍ਰਾਈਵੇਟ ਕਣਕ ਕਿੰਨੀ ਦਿੱਤੀ ਹੈ? ਆਓ ਜੀ ਹਜ਼ਾਰ ਜੀ,
ਸਰ, ਕੱਲ ਜਿਹੜੀ ਔਨ the record ਲਿਖਾਈ ਸੀਗੀ ਆਪਾਂ 22,840 ਕੁਇੰਟਲ ਜਿਹੜਾ ਲਿਖਾਇਆ ਸੀਗਾ।
22,840 ਮੈਟ੍ਰਿਕ ਟਨ?
ਕੁਇੰਟਲ, ਹਾਂਜੀ, ਕੁਇੰਟਲ ਜੀ।
ਕਿੰਨੇ ਹੋ ਗਈ ਟੋਟਲ ਬੋਰੀ, ਕਿੰਨੀ ਹੋ ਗਈ?
22,840 ਕੁਇੰਟਲ ਹੋ ਗਈ ਜੀ, ਡਬਲ ਹੋ ਗਈ, 45,000 ਦੇ ਕਰੀਬ ਬੋਰੀ ਹੋ ਗਈ।
45,000 ਬੋਰੀ ਕੱਲ ਪ੍ਰਾਈਵੇਟ ਫਰਮਸ ਨੂੰ ਦਿੱਤੀ ਹੈ, ਜਿਹੜੀ ਪ੍ਰਾਈਵੇਟ ਫਲੋਰ ਮਿਲਾਂ ਹੈਗੀਆਂ ਉਹਨਾਂ ਨੂੰ ਦਿੱਤੀ ਹੈਗੀ ਹੈ। ਗੱਲ ਕੀਤੀ ਇਹਨਾਂ ਨੇ ਮਹਿੰਦਰ ਦੀ, ਇਹਨਾਂ ਬਹੁਤ ਬੁਲਾਇਆ ਤੁਹਾਡੇ ਪਹਿਲਾਂ, ਮਤਲਬ ਗੱਲ ਕਰਦੇ ਹੋਏ ਇਹਨਾਂ ਕਿਹਾ ਮਹਿੰਦਰ ਨੂੰ ਦਿੰਦੇ ਨਹੀਂ ਹੈ। ਮਹਿੰਦਰ ਜੀ ਦੇ ਕੋਲ ਮਾਰਕੀਟ ਕਮੇਟੀ,
ਨਹੀਂ, ਸਾਰੇ ਪ੍ਰਾਈਵੇਟ ਦੀ ਗੱਲ ਹੋਈ ਆ।
ਸਰ ਇੱਕ ਮਿੰਟ, 45,000 ਕੱਟਾ, 45,000 ਕੱਟਾ ਕੱਲ ਦਿੱਤਾ ਐਜ਼ ਪਰ ਰਿਕਾਰਡ, ਤੁਸੀਂ ਮੇਰੇ ਤੋਂ ਕਾਪੀ ਲੈ ਸਕਦੇ ਹੋ। ਰਹੀ ਗੱਲ ਇਹ ਭਾਈ ਸਾਹਿਬ ਦੀ, ਡਿਪਾਰਟਮੈਂਟ ਦੇ ਵੱਲੋਂ 3 ਕਰੋੜ 10 ਲੱਖ ਰੁਪਏ ਦੀ ਇਹਨਾਂ ਕੰਦੀ ਦੇਣਦਾਰੀ ਕੱਢੀ ਗਈ ਹੈਗੀ ਆ। ਇੱਕ ਮਿੰਟ ਭਾਈ ਸਾਹਿਬ, 3 ਕਰੋੜ 10 ਲੱਖ ਦੀ ਦੇਣਦਾਰੀ ਕੱਢੀ ਗਈ ਹੈ। ਇਹਨਾਂ ਤੋਂ ਇਲਾਵਾ ਸਾਰਿਆਂ ਨੂੰ ਮਾਲ ਦਿੱਤਾ ਜਾ ਰਿਹਾ ਹੈਗਾ। 45,000 ਕੱਟਾ ਇੱਕ ਦਿਨ 'ਚ ਦਿੱਤਾ ਹੈਗਾ, ਜਦ ਕਿ ਕੱਲ ਪਟਿਆਲੇ ਮੰਡੀ ਦੇ ਵਿੱਚ ਸਿਰਫ 754 ਕੱਟੇ ਦਿੱਤੇ ਗਏ।
ਉੱਥੇ ਫਸਲ ਨਹੀਂ ਆਈ ਹਜੇ,
ਗੱਲ ਇਦਾਂ ਹੈ ਜੀ, ਮੈਂ 45,000 ਕੱਟਾ ਦਿੱਤਾ ਹੈਗਾ।
ਉੱਥੇ ਫਸਲ ਨਹੀਂ ਆਈ।
ਡਿਪਾਰਟਮੈਂਟ ਵੱਲੋਂ ਇੱਕ ਨੋਟਿਸ ਆਇਆ ਹੈਗਾ ਕਿ ਇਹਨਾਂ ਦੀ ਪ੍ਰਾਪਰਟੀ ਨੂੰ ਅਟੈਚ ਕੀਤਾ ਜਾਵੇ, ਇਸ ਕਰਕੇ ਇਹਨਾਂ ਦੀ ਸਾਰੀ ਫਰਮਾਂ ਬੰਦ ਕਰ ਦਿੱਤੀਆਂ ਗਈਆਂ ਨੇ ਜਿਹਦੇ ਵਿੱਚ ਇਹ ਪਰਚੇਜ਼ਰ ਹੈਗੇ ਆ। ਅਸੀਂ ਇਹਨਾਂ ਨੂੰ ਫਿਰ ਵੀ ਰਿਕੁਐਸਟ ਕਰੀ ਸੀ, ਮੇਰੇ ਕੋਲ ਵੀ ਆਏ, ਮੇਰੇ ਕੋਲ ਸ਼ਹਿਰ ਦੇ ਮੋਹਤਬਰ ਬੰਦਿਆਂ ਦਾ ਫੋਨ ਵੀ ਆਇਆ, ਮੈਂ ਵੀ ਉਹਨਾਂ ਨੂੰ ਮਿਲਿਆ ਸੀਗਾ। ਮੈਂ ਕਿਹਾ ਤੁਸੀਂ ਗੱਲ ਇਦਾਂ ਹੈਗੀ ਆ, ਆਪਣੇ ਜਿਹੜੇ ਪਰਚੇਜ਼ਰ ਹੈਗੇ ਆ ਲੈਟਰ ਪੈਡ ਤੇ ਲਿਖ ਕੇ ਫਲੋਰ ਮਿਲਾਂ ਲਿਖ ਕੇ ਦੇ ਦੇਣਾ ਕਿ ਅਸੀਂ ਆਪਣਾ ਪਰਚੇਜ਼ਰ ਚੇਂਜ ਕਰਤਾ ਹੈ, ਸਾਡੀ ਪਰਚੇਜ਼ ਉਹ ਕਰੇਗਾ, ਅਸੀਂ ਕਣਕ ਦੇਣ ਨੂੰ ਤਿਆਰ ਹੈਗੇ ਆ। ਇਸ ਤੋਂ ਇਲਾਵਾ ਕੋਈ ਰੌਲਾ ਨਹੀਂ ਹੈਗਾ। ਤੁਹਾਡੇ ਮੂਹਰੇ ਸਾਰੀ ਗੱਲਾਂ ਮੈਂ ਐਕਸਪਲੇਨ ਕਰਤੀਆਂ ਹੈਗੀਆਂ। ਬਾਕੀ ਤੁਹਾਡੀ ਸਾਰੇ ਆੜਤੀ ਭਰਾ ਬੈਠੇ ਹੋ, ਜ਼ਿਮੀਂਦਾਰ ਭਰਾ ਬੈਠੇ ਹੋ, ਤੁਸੀਂ ਜੋ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ ਐਜ਼ ਪਰ ਕਾਨੂੰਨ। ਮੈਨੂੰ ਕੋਈ ਤਰ੍ਹਾਂ ਜੇ ਮੈਂ ਕਾਨੂੰਨ ਤੋਂ ਬਾਹਰ ਕੰਮ ਕਰੂੰਗਾ ਤਾਂ ਮੈਂ ਆਪ ਜਵਾਬ ਦੇ ਦੂੰਗਾ। ਧੰਨਵਾਦ ਜੀ ਬਹੁਤ।
Mahinder Kumar Arora, Mahindra dairy company Rajpura.
ਹਾਂ Sir ਜੀ, ਜਿਹੜੇ ਚੇਅਰਮੈਨ ਸਾਹਿਬ ਦੋਸ਼ ਲਾ ਰਹੇ ਹੈਗੇ ਤੁਹਾਡੀ ਜਿਹੜੀ ਕੰਪਨੀ ਸਸਪੈਂਡ ਕੀਤੀ ਹੋਈ ਹੈ।
ਮੇਰੇ ਕੋਲ 2006 ਤੋਂ ਲੈ ਕੇ ਹੁਣ ਤੱਕ ਗੋਦਾਮ ਹੈ ਪੰਜਾਬ ਮੰਡੀ ਬੋਰਡ ਦਾ ਕਿਰਾਏ ਤੇ, ਜਿਹਦਾ ਕਿਰਾਇਆ ਮੈਂ ਹਰ ਮਹੀਨੇ ਜਮ੍ਹਾਂ ਕਰਾ ਰਿਹਾ, ਹਰ ਮਹੀਨੇ ਜਮ੍ਹਾਂ ਕਰਾ ਰਿਹਾ। ਮੇਰੇ ਕੋਲ 2020 ਤੱਕ ਇਹਨਾਂ ਦੀ ਰਸੀਦਾਂ ਹੈਗੀਆਂ, 21 ਤੱਕ ਹੈਗੀ ਰਸੀਦਾਂ। ਉਸ ਤੋਂ ਬਾਅਦ ਰਸੀਦਾਂ ਦਿੱਤੀਆਂ ਨਹੀਂ ਹੈ।
ਯਾਰ ਇੱਕ ਮਿੰਟ,
ਉਹਦੀਆਂ ਮੈਂ ਬੈਂਕ ਦੀ ਸਟੇਟਮੈਂਟ, ਬੈਂਕ ਦਾ ਜਿਹੜੀ ਜ਼ੈਰੋਕਸ ਕਾਪੀ ਆਰਟੀਆਈ ਜਾਂਦੀ ਹੈ। ਮੈਨੂੰ ਇਹਨਾਂ ਨੂੰ ਕੋਈ ਚਿੱਠੀ ਨਹੀਂ ਆਈ। ਇੱਕ ਚਿੱਠੀ ਆਈ ਹੈ ਤੇ ਆਪਣੀ ਮਰਜ਼ੀ ਜੋ ਬਣਾ ਕੇ ਭੇਜ ਦਿਓ, ਕੋਈ ਮਨਾ ਨਹੀਂ ਹੈ। ਅੱਜ ਮੈਂ ਖਰੀਦ ਵਾਸਤੇ ਕਿਹਾ ਤੇ ਖਰੀਦ ਨਹੀਂ ਕਰਨੀ। ਮੇਰੇ ਕਰ ਕਿੰਨਾ ਕਰਕੇ ਮੇਰੀ ਪਰਚੇਜ਼ਾਂ ਮੈਂ ਛੱਡ ਦਿੱਤੀਆਂ। ਕੰਪਨੀ ਹੋਰ ਕਰਾ ਰਹੀ ਕਿਸੇ ਤੋਂ, ਮੇਰੇ ਤੋਂ ਨਹੀਂ ਕਰਾ ਰਹੀ। ਕੰਪਨੀਆਂ ਜਿਹੜੀਆਂ ਹੈ ਮਾਲ ਲੈਂਦੇ ਸੀਗੀਆਂ, ਉਹ ਕਿਸੇ ਹੋਰ ਤੋਂ ਲੈ ਰਹੀਆਂ ਜਾਂ ਉਹਨਾਂ ਬੰਦੇ ਆਪਣੇ ਨੁਮਾਇੰਦੇ ਛੱਡੇ ਹੈ। ਮੈਂ ਕੰਮ ਨਹੀਂ ਕਰ ਰਿਹਾ ਡਿਊ ਟੂ ਇਹਨਾਂ ਦੀ ਬਦੌਲਤ।
ਇਹ ਜਿਹੜੀ
ਮੇਰਾ ਇਹ ਰੁਜ਼ਗਾਰ ਖਤਮ ਕਰਨਾ ਚਾਹੁੰਦੇ ਹੈ। ਮੈਨੂੰ ਨਹੀਂ ਪਤਾ ਕਿਆ ਰਾਜਨੀਤਿਕ ਕਾਰਨ ਹੈ ਕੋਈ।
ਨਹੀਂ, ਜਿਹੜਾ ਇਹ ਦੋਸ਼ ਲਾ ਰਹੇ ਵੀ ਤੁਸੀਂ ਦੇਣਦਾਰੀ ਹੈ ਤੁਹਾਡੀ ਕਿ ਨਹੀਂ?
ਮੇਰੀ ਕੋਈ ਦੇਣਦਾਰੀ ਹੈ, ਮੈਂ ਕਿਰਾਏ ਦਾ ਗੋਦਾਮ ਲਿੱਤਾ ਹੋਇਆ ਹੈ, ਮੈਨੂੰ ਲਿਖ ਕੇ ਦਿੱਤਾ ਵੀ ਮਹੀਨੇ ਖਾਲੀ ਕਰ ਦਊਂਗਾ। ਇੱਕ ਚਿੱਠੀ ਪਾ ਰਿਹਾ ਵੀ 30 ਮਾਰਚ ਤੱਕ ਖਾਲੀ ਕਰ ਦਿਓ। ਮੈਨੂੰ ਚਿੱਠੀ ਪਾਈ ਹੈ ਵੀ ਮੈਂ 10 ਦਿਨਾਂ ਵਿੱਚ ਤੁਹਾਨੂੰ ਗੋਦਾਮ ਖਾਲੀ ਕਰਕੇ ਦੇ ਦਾਂਗਾ। ਇੱਕਦਮ ਹੈ ਤਾਂ ਨਹੀਂ ਕਿ ਮੂੰਹ ਹੀ ਪਾਲਾਂ ਚੀਜ਼ ਪੂਰੀ ਹੋ ਜਾਏਗੀ। ਅਗਰ ਮਾਲ ਪਿਆ ਉਹਦੇ 'ਚ ਟਾਈਮ ਲੱਗਦਾ ਹੈ। ਸੀਜ਼ਨ ਸਿਰ ਲੇਬਰ ਦੀ ਘਾਟ ਹੈ, ਗੱਡੀਆਂ ਦੀ ਘਾਟ ਹੈ, ਗੋਦਾਮ ਮਿਲਦੇ ਨਹੀਂ। ਮੇਰੇ ਤੇ ਨਜਾਇਜ਼ ਝੂਠਾ ਜਿਹੜਾ ਹੈ ਇਹ ਲੈਟਰ ਪਾ ਰਹੇ ਹੈ।
ਅਗਰ ਕੋਈ ਵੀ ਗੱਲ ਹੁੰਦੀ ਹੈ ਤਾਂ ਮੈਨੂੰ ਇਨਫੋਰਮ ਕਰੋ ਕਿ ਭਾਈ ਤੇਰੇ ਪੈਸੇ ਭਰਨੇ ਆ, ਤੂੰ ਜਮ੍ਹਾਂ ਕਰਾ। ਮੈਨੂੰ ਉਹਨੇ ਕਦੇ ਮਨਾ ਨਹੀਂ ਕੀਤਾ ਵੀ ਪੈਸੇ ਜਮ੍ਹਾਂ ਕਿਉਂ ਕਰਾਏ। ਇਹਨਾਂ ਦੇ ਖਾਤੇ 'ਚ ਮੈਂ ਆਰਟੀਏ ਕਰਾਉਂਦਾ ਰਿਹਾ, ਹਰ ਵੇਲੇ ਹਰ ਮਹੀਨੇ ਕਰਾਉਂਦਾ ਰਿਹਾ। 31/3/2025 ਤੱਕ ਬਣਦਾ ਕਿਰਾਇਆ ਮੈਂ ਇਹਨਾਂ ਨੂੰ ਜਮ੍ਹਾਂ ਕਰਾਇਆ ਹੋਇਆ ਹੈ।
ਠੀਕ ਹੈ।
ਮਹਿੰਦਰ ਜੀ, ਕੇ ਜਿਹੜਾ ਕਹਿ ਰਹੇ ਆ ਕਿ ਇਹ ਮੰਡੀ ਬੋਰਡ ਤੋਂ ਹੀ ਨੋਟਿਸ ਆਇਆ ਹੋਇਆ ਹੈ ਤੇ ਉਹਦੇ ਵਿੱਚ
ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਪਤਾ ਮੰਡੀ ਬੋਰਡ ਤੋਂ ਹੈ ਨਹੀਂ ਇਹਨਾਂ ਬਣਾਇਆ, ਕੋਈ ਪਤਾ ਨਹੀਂ। ਇਹਨਾਂ ਨੇ ਮੈਨੂੰ ਖਰੀਦ ਰੋਕਣ ਵਾਸਤੇ ਕੋਈ ਚਿੱਠੀ ਨਹੀਂ ਪਾਈ।